ਛੱਤੀਸਗੜ੍ਹ ਵਿੱਚ ਦੋ ਈਸਾਈ ਔਰਤਾਂ ਵਿਰੁੱਧ ANI ਦੀ ਕਾਰਵਾਈ ਕਾਰਨ ਈਸਾਈ ਭਾਈਚਾਰੇ ਦੇ ਵਿੱਚ ਗੁੱਸਾ ਹੈ। ਮੰਗਲਵਾਰ ਨੂੰ ਈਸਾਈ ਆਗੂਆਂ ਦੀ ਅਗਵਾਈ ਹੇਠ ਲੁਧਿਆਣਾ ਜ਼ਿਲ੍ਹੇ ਦੇ ਵੱਖ-ਵੱਖ ਸੰਗਠਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਸੌਂਪਿਆ ਅਤੇ ਔਰਤਾਂ ਲਈ ਇਨਸਾਫ ਦੀ ਮੰਗ ਕੀਤੀ ਹੈ। ਈਸਾਈ ਭਾਈਚਾਰੇ ਦੇ ਨਾਲ ਜੁੜੇ ਲੋਕਾਂ ਦੀ ਨੁਮਾਇੰਦਗੀ ਕਰਦੇ ਹੋਏ Thomas Roby, Colin, Harry Wilson, Peter Seem, Ramesh, Sushil ਅਤੇ ਹੋਰਾਂ ਨੇ ADC Rakesh Kumar ਨੂੰ ਮੰਗ ਪੱਤਰ ਸੌਂਪਿਆ ਤੇ ਉਹਨੇ ਕਿਹਾ ਕਿ ਛੱਤੀਸਗੜ੍ਹ ਦੇ ਵਿੱਚ ਐਨਆਈਏ ਨੇ ਦੋ ਔਰਤਾਂ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ। ਪਹਿਲਾਂ ਉਹਨਾਂ ਤੇ ਧਰਮ ਪਰਿਵਰਤਨ ਦਾ ਦੋਸ਼ ਲਗਾਇਆ ਉੱਥੇ ਹੀ ਅਤੇ ਜਦੋਂ ਇਹ ਦੋਸ਼ ਸਾਬਤ ਨਹੀਂ ਹੋਇਆ ਤਾਂ ਉਹਨਾਂ ਨੇ ਮਨੁੱਖੀ ਤਸਕਰੀ ਵਰਗੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਦੋਵੇਂ ਔਰਤਾਂ ਵਿਰੁੱਧ ਦਰਜ ਕੇਸ ਜਿਹੜਾ ਰੱਦ ਕੀਤਾ ਜਾਵੇ ਅਤੇ ਉਹਨਾਂ ਨੂੰ ਬਰੀ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ANB news ਤੇ। ਕੁਝ ਦਿਨ ਪਹਿਲਾਂ ਇੱਕ ਪ੍ਰਕਰਨ ਹੋਇਆ ਸੀਗਾ, ਛੱਤੀਸਗੜ੍ਹ ਦੋ ਸਿਸਟਰਾਂ ਉੱਤੇ ਪਰਚਾ ਹੋਇਆ ਤੇ ਉਹਨਾਂ ਨੂੰ ਫੜਿਆ ਗਿਆ ਸੀ। ਉਸੇ ਲੜੀ ਦੇ ਤਹਿਤ ਅੱਜ ਇਕੱਲਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਵਿੱਚ ਈਸਾਈ ਜਿਹੜਾ ਭਾਈਚਾਰਾ ਹੈ ਜਾਂ ਕ੍ਰਿਸਚਨ ਭਾਈਚਾਰਾ ਹੈ, ਉਹ ਇੱਕ ਰੋਸ਼ ਪ੍ਰਦਰਸ਼ਨ ਜਾਂ ਇੱਕ ਆਪਣਾ ਜਿਹੜਾ ਉਹਨਾਂ ਦਾ ਦੁੱਖ ਦਰਦ ਹੈ ਜਾਂ ਰੋਸ਼ ਕਹਿ ਲਓ, ਵਿਅਕਤ ਕਰ ਰਿਹਾ ਹੈ। ਸਾਡੇ ਨਾਲ ਫਾਦਰ ਤੇ ਜੁੜੇ ਹੋਏ ਨੇ ਸਰ। ਸਰ, ਕੀ ਨਾਮ ਹੈ ਸਰ?
ਰੋਬੀ, ਫਾਦਰ ਰੋਬੀ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਜਿਹੜਾ ਇੱਥੇ ਮਿਲਣ ਆਏ ਹੋ, ਕੀ ਮਕਸਦ ਕੀ ਹੈ?
ਜੋ ਮਕਸਦ ਜਾਂ ਗੱਲ ਤੁਸੀਂ ਦੱਸਿਆ ਹੁਣ, ਇਹਦੇ ਦੌਰਾਨ ਅਸੀਂ ਸਾਰੇ ਲੁਧਿਆਣੇ ਤੋਂ ਰੈਪਰੈਜ਼ੈਂਟ ਕਰਕੇ ਉਮੀਦਵਾਰ ਬਣ ਕੇ ਅਸੀਂ ਇੱਥੇ ਆਏ ਡੀਸੀ ਸਾਹਿਬ ਦੇ ਸਾਹਮਣੇ ਸਾਡਾ ਦੁੱਖ ਪ੍ਰਦਰਸ਼ਨ ਕਰਨ ਲਈ, ਇਸ ਲਈ ਕਿ ਇਹ ਸਿਸਟਮ ਵੱਲੋਂ ਕੋਈ ਗਲਤੀ ਹੋਈ ਨਹੀਂ। ਉਹ ਤਿੰਨ ਕੁੜੀਆਂ ਦੇ ਬਾਰੇ ਜੋ ਗੱਲ ਕੀਤੀ ਗਈ, ਉਹ ਕੁੜੀਆਂ ਗਰੀਬ ਲੋਕ ਹੈ ਪਹਿਲੇ ਗੱਲ, ਇਸ ਲਈ ਉਹਨਾਂ ਨੂੰ ਲੈ ਕੇ 2 ਸਾਲ ਆਪਣੇ ਕੋਲ ਰੱਖ ਕੇ ਅੰਗਰੇਜ਼ੀ ਵਗੈਰਾ ਪੜ੍ਹਾ ਕੇ, ਫ੍ਰੀ ਵਿੱਚ ਨਹੀਂ ਹੈ, ਹਰ ਮਹੀਨੇ 10,000 ਰੁਪਇਆ ਤਨਖਾਹ ਵੀ ਦੇ ਕੇ ਉਹਨੇ ਅੰਗਰੇਜ਼ੀ ਪੜ੍ਹਾ ਕੇ ਆਪਣੇ ਹਸਪੀਟਲ ਦੇ ਵਿੱਚ ਨਰਸਿੰਗ ਕੋਰਸ ਕਰਵਾਉਣ ਲਈ ਆਏ। ਲੇਕਿਨ ਸਿਸਟਰ ਲੋਕ, ਇਹ ਵੀ ਧਿਆਨ ਦੇਣ ਵਾਲੀ ਗੱਲ ਹੈ ਕਿ ਸਿਸਟਰ ਲੋਕ ਉਹਨਾਂ ਦੇ ਘਰ ਤੇ ਨਹੀਂ ਗਏ, ਉਹ ਕਿਸੇ ਆਪਣੇ ਘਰ ਤੋਂ ਦੁਰਗ ਸਟੇਸ਼ਨ ਦੇ ਵਿੱਚ ਆਇਆ ਬੈਠਾ। ਉਦੋਂ ਜੋਤੀ ਸ਼ਰਮਾ ਦਾ ਨਾਮ ਤੇ ਇੱਕ ਬਜਰੰਗ ਦਲ ਦੀ ਵਰਕਰ ਲੇਡੀ, ਜੋ ਉੱਥੇ ਨੋਟੋਰੀਅਸ ਹੈ, ਉਹ ਹਰ ਮਾਈਨੋਰਿਟੀ ਦੇ ਕੋਲ ਜਾ ਕੇ ਲੜਾਈ ਝਗੜਾ ਕਰਦੀ, ਉਹ ਆਣ ਕੇ ਤੰਗ ਕਰਨ ਲੱਗੀ। ਫਿਰ ਉਹਨਾਂ ਨੇ ਰੇਲਵੇ ਪੁਲਿਸ ਨੂੰ ਬੁਲਾਇਆ, ਰੇਲਵੇ ਪੁਲਿਸ ਨੇ ਸਿਵਲ ਪੁਲਿਸ ਨੂੰ ਬੁਲਾਏ। ਫਿਰ ਉਹਨਾਂ ਨੇ ਇਹ ਦੋਵੇਂ ਸਿਸਟਰਾਂ ਨੂੰ ਲੈ ਕੇ ਡਿਸਟ੍ਰਿਕਟ ਕੋਰਟ ਦੇ ਵਿੱਚ ਭੇਜਿਆ ਗਿਆ। ਡਿਸਟ੍ਰਿਕਟ ਕੋਰਟ ਵਾਲੇ ਨੇ ਇਹਨਾਂ ਦੇ ਉੱਤੇ ਇਹ ਦੋਸ਼ ਪਾਇਆ ਕਿ ਤੁਸੀਂ ਜ਼ਬਰਦਸਤ ਕੌਮ ਪਰਿਵਰਤਨ ਕਰ ਰਹੇ। ਜਦੋਂ ਉਹਦਾ ਸਬੂਤ ਆਇਆ ਕਿ ਬੱਚੇ ਲੋਕ ਜੋ ਲੜਕੀਆਂ ਇਹਨਾਂ ਨੇ ਪਹਿਲੇ ਤੋਂ ਹੀ ਈਸਾਈ ਬਣਿਆ, ਜਿਹਦੇ ਕੋਲ ਸਰਟੀਫਿਕੇਟ ਸਾਰੇ ਸੀਗਾ, ਫਿਰ ਉਹ ਗੱਲ ਨਹੀਂ ਬਣੀ। ਫਿਰ ਉਹਨਾਂ ਨੇ ਸਿਸਟਰਾਂ ਦੇ ਉੱਤੇ ਇਹ ਕੇਸ ਪਾਇਆ ਕਿ ਤੁਸੀਂ ਕੁੜੀਆਂ ਨੂੰ ਵੇਚਣਾ ਤੇ ਗਲਤ ਕੰਮ ਕਰਾਉਣ ਲਈ ਲਿਆਏ, ਜਿਸ ਨੂੰ ਅਸੀਂ ਕਹਿੰਦੇ ਹਿਊਮਨ ਟ੍ਰੈਫਿਕਿੰਗ। ਉਹਦੇ ਬਾਰੇ ਜਦੋਂ ਦੱਸੇ ਗਏ, ਇਹ ਕੁੜੀਆਂ ਦਾ ਭਰਾ ਉਹਦੇ ਨਾਲ ਸੀਗਾ, ਉਹਨਾਂ ਨੇ ਆਪਣੇ ਮਾਂ-ਬਾਪ ਦਾ ਚਿੱਠੀ ਕੱਢ ਕੇ ਉਹਨਾਂ ਨੂੰ ਦਿੱਤਾ ਕਿ ਅਸੀਂ ਮਾਂ-ਬਾਪ ਦੇ ਪਰਮਿਸ਼ਨ ਦੇ ਤੇ ਜਾਣਕਾਰੀ ਦੇ ਨਾਲ ਆਏ।
ਨਹੀਂ, ਤੁਸੀਂ ਕਿਉਂ ਇੱਥੇ ਆਏ ਹੋ?
ਜਦੋਂ
ਤੁਸੀਂ ਕਿਉਂ, ਤੁਹਾਡਾ ਕੀ ਕਾਰਨ ਇੱਥੇ ਆਉਣ ਦਾ?
ਸੋ ਅਸੀਂ ਇਸ ਲਈ ਇੱਥੇ ਆਇਆ ਇਹ ਬੇਨਤੀ ਇੱਥੇ ਕਰਨ ਲਈ ਕਿ ਡੀਸੀ ਸਾਹਿਬ ਪ੍ਰਧਾਨ ਮੰਤਰੀ ਨੂੰ ਸਾਡੇ ਮੰਗ ਪੱਤਰ ਦੇਣ ਅਤੇ ਸਾਡੇ ਲਈ ਇਹ ਡਿਮਾਂਡ ਕਰਨ ਕਿ ਇਹ ਸਿਸਟਰਾਂ ਦੇ ਉੱਤੇ ਕੋਈ ਕੇਸ ਨਹੀਂ ਬਣਦਾ, ਨਾ ਡਿਸਟ੍ਰਿਕਟ ਕੋਰਟ ਦਾ, ਨਾ ਐਨਆਈਏ ਦਾ। ਇਸ ਲਈ ਜ਼ਮਾਨਤ ਸਾਨੂੰ ਨਹੀਂ ਚਾਹੀਦਾ, ਸਗੋਂ ਕੁਐਸ਼ਿੰਗ ਆਫ ਇਹ ਕੈਂਸਲ ਨੂੰ ਅਨਕੰਡੀਸ਼ਨਲੀ ਕੈਂਸਲ ਕਰਨਾ ਚਾਹੀਦਾ। ਇਹ ਡਿਮਾਂਡ ਲਈ ਅਸੀਂ ਆਏ।
ਇੰਡੀਆ ਦੀ ਜੁਡੀਸ਼ਰੀ ਤੁਹਾਨੂੰ ਭਰੋਸਾ ਹੈ?
ਹਾਂਜੀ।
ਤੁਹਾਨੂੰ ਲੱਗਦਾ ਕਿ ਜਦੋਂ ਕੋਰਟ 'ਚ ਮਾਮਲਾ ਜਾਊਗਾ ਜਾਂ ਗਿਆ ਹੋਇਆ ਹੈ ਤੇ ਜੋ ਸੱਚ ਹੈ ਉਹ ਆਪਣੇ ਆਪ ਸਭ ਸਾਹਮਣੇ ਆ ਜਾਣਾ?
ਹਾਂਜੀ, ਉਹ ਤਾਂ ਠੀਕ ਹੈ, ਜਦੋਂ ਇਹਨਾਂ ਦੇ ਉੱਤੇ ਕੇਸ ਬਣਿਆ ਨਹੀਂ, ਸਬੂਤ ਨਹੀਂ ਹੋਇਆ, ਕੇਸ ਦਾ ਫਾਈਲ।